ਆਪਣਾ ਕੀ ਕਰ ਮੀਡੀਆ ਵਾਲਾ ਕੁਝ ਹੋਣਾ ਪਹੁੰਚਾਦਾ ਮੁਸਲਮਾਨ ਦੇ ਦੇਖ ਸਕਦੇ ਹੋ ਵੀਰੇਆਂ ਦੇ ਵਿੱਚ ਹਾਂਜੀ ਭਾਈ ਕੀ ਨਾਮ ਦਾ ਮੁਜਰਮ ਨੂੰ ਬਾਹਰ ਕੱਟਿਆ ਦਵਾਦਾਂ ਗੱਡੀ ਨੇ ਬਣਾਇਆ ਤੇ ਸ਼ੂਨ ਕਰਕੇ ਲੱਗੇ ਨੇ ਇਨਸਾਫ ਮਿਲਣਾ ਚਾਹੀਦਾ ਜੋ ਵੀ ਵਿਕਾਸ ਦੀ ਸ਼ਖਰ ਮੇਰੇ ਜੀਜਾ ਜੀ ਹੈ ਮੈਂ ਦਾ ਬੰਦੇ ਦਾ ਜੀਜਾ ਜੋ ਵੀ ਤੁਹਾਡੇ ਸਾਹਮਣੇ ਚ ਦੱਸਤਾ ਉਹਨਾਂ ਨੇ ਜੋ ਕਾਰਵਾਈ ਹੋਈ ਅਸੀਂ ਤੇ ਚਾਹਨੇ ਪੁਲਿਸ ਕਾਰਵਾਈ ਕਰੇ ਤੇ ਇਨਸਾਫ ਸਾਨੂੰ ਐਹੀ ਚਾਹੀਦਾ ਜੋ ਜੋ ਕਾਰਵਾਈ ਬੰਦੀ ਕਰੇ ਲੱਗਦਾ ਨਹੀਂ ਦਿਨ ਦਿਹਾੜੇ ਇਹ ਕਰਨਾ ਇਹ ਦੇਖੋ ਇਹ ਨਿਹਾਇਤ ਨਜਾਇਜ਼ ਹੀ ਹੈ ਨਾ ਸਰਕਾਰਾਂ ਨੂੰ ਚਾਹੀਦਾ ਹੈ ਇਸ ਬਾਰੇ ਸੋਚਣਾ ਕਿ ਦਿਨ ਦਿਹਾੜੇ ਕਤਲ ਹੋ ਰਹੇ ਨੇ ਕੋਈ ਲੋਕਾਂ ਦੀ ਇੰਨੀ ਮੁੰਡੇ ਦੀ ਉਮਰ 39 ਸਾਲ ਦੀ 39 ਸਾਲ ਦੀ ਵਿਆਹ ਹੋਇਆ ਸੀ ਇੱਕ ਕੁੜੀ ਹੈ ਜੀ ਕੁੜੀ ਇੱਕ ਕੁੜੀ ਆ ਜੀ ਪੰਜ ਕਿਸ ਤਰ੍ਹਾਂ ਦੇ ਸਹਿਆ ਚਾਹੁੰਦੇ ਹੋ ਜੀ ਜਗਾ ਜਿੱਦਾਂ ਕਾਨੂੰਨ ਦੇਗਾ ਕਾਨੂੰਨ ਦੇ ਜੋ ਦੇ ਕਾਨੂੰਨ ਨਹੀਂ ਚਾਹੀਦੀ ਬੰਨੀ ਚਾਹੀਦੀ ਇਹਨਾਂ ਨੂੰ ਪਿਓ ਪੁੱਤਰਾ ਦੋਨਾਂ ਨੂੰ ਅੱਜ ਇੱਕ ਤਾਂ ਹੋਇਆ ਕੱਲ ਨੂੰ ਹੋਰਾਂ ਦਾ ਵੀ ਹੋਏਗਾ ਹੋਰਾਂ ਦਾ ਵੀ ਹੋਏਗਾ ਜਿਸ ਤਰ੍ਹਾਂ ਦੇ ਕੋ ਬੰਦ ਗਏ ਤੇ ਖਾਣ ਨੂੰ ਹੋਇਆ ਕੀ ਆ ਤੁਹਾਨੂੰ ਤੁਹਾਡੇ ਕੀ ਲੱਗਦਾ ਕੀ ਗੱਲ ਮੈਂ ਮੰਡੀ ਚਾਹੀਦੀ ਆ ਜੀ ਸਾਡਾ ਪੁੱਤਰ ਕੀ ਨਾਮ ਆ ਉਮਰ 32 ਸਾਲ ਦੀ ਸਾਰੀ ਵਿੱਕੀ ਨਾਮ ਤੇ ਉਹਦਾ ਹਾਂ ਇਹਨਾਂ ਨੂੰ ਫਾਲਸੀ ਚਾਹੀਦੀ ਪਿਓ ਪੁੱਤਾਂ ਨੂੰ ਫੇਰ ਸਾਨੂੰ ਠੰਡ ਪਏਗੀ ਇਹ ਕਿਹੜੀ ਜਗ੍ਹਾ ਤੇ ਕਿਹੜਾ ਲੱਗਾ ਇਹ ਇਹ اسلام آباد ਨੀਵੀਂਵਾਦੀ ਕਿਸ਼ਨਗੋਟ 6 ਨੰਬਰ ਗਲੀ ਇੱਕ ਹੋਰ ਲੋਕ ਨੇ ਜਿਨ੍ਹਾਂ ਵੱਲੋਂ ਇੱਕ ਇੱਕ ਹੋਰ ਗੁੰਡੀ ਹੈ ਗੁੰਡੀ ਹੈ ਸਾਡੇ ਕੋਲ ਗੁੰਡੀਆਂ ਵੱਲੋਂ ਹੋਇਆ ਕਤਲ ਕਿੰਨੇ ਵਜੇ ਰਾਤ ਸੀ ਜਦੋਂ ਇਹ ਸਾਡੇ 1:00 ਵਜੇ ਦਾ ਟਾਈਮ ਨੇ ਜੀ ਵਜਾ ਕੀ ਵਜਾ ਹੋਇਆ ਕਿ ਕਾਰ ਦੇ ਵਿੱਚ ਲੈ ਕੇ ਗਿਆ 4 ਦਿਨ ਪਤਾ ਨਹੀਂ ਵਿਚਾਰਾ ਗਰੀਬ ਪੈਸੇ ਮੰਗਣ ਆਇਆ ਕਿ ਕੀ ਹੋਇਆ ਇਸ ਗੱਲ ਦਾ ਸਾਨੂੰ ਨਹੀਂ ਪਤਾ ਗੇਟ ਬੰਦ ਕਰਕੇ ਵੜਿਆ ਚਾਰ ਦਿਨ ਇਹਨਾਂ ਨੂੰ ਕਾਰ ਦੇ ਵਿੱਚ ਲੈ ਕੇ ਜਾਂਦਾ ਰਿਹਾ ਕੀ ਪਤਾ ਵੇਹੇ ਮੰਗਣ ਆਇਆ ਕਿ ਕੀ ਲੈਣ ਆਇਆ ਪਿਓ ਪੁੱਤਰ ਇਹਨੇ ਦੋਨਾਂ ਨੇ ਅੰਦਰੋਂ ਗੇਟ ਮਾਰ ਕੇ ਉਹਦੇ ਕਰਫੂ ਨਾਲ ਚਲਾਈ ਆ ਮੁੰਡੇ ਦੇ ਟੋਟੇ ਕਰ ਦਿੱਤੇ ਸਾਡੇ ਘਰ ਗਵੰਡੀਆਂ ਦੇ ਘਰ ਪ੍ਰੋਗਰਾਮ ਸੀਗਾ ਉਹਨਾਂ ਨੇ ਚੀਕਾ ਮਾਰੀਆ ਪਰਵਾਹ ਮਿਜ਼ਾਜ ਫੜਾ ਚੁੱਕਿਆ ਤੇ ਮੁੰਡੇ ਨੂੰ ਵੱਡ ਟੱਕ ਦਿੱਤਾ ਵਾ ਕੌਣ ਹੈ ਮੁੰਡੇ ਕੀ ਨਾਮ ਉਹਨਾਂ ਦਾ ਇੱਕਦਮ ਪਿਓ ਦਾ ਨਾ ਗੋ ਮੁੰਡੇ ਦਾ ਨਾਮ ਭਾਗੀ ਦਾ ਪਿਓ ਉਹਨੂੰ ਬੋਲੂ ਉਹਨਾਂ ਨੂੰ ਮਾਰ ਟੱਕ ਗਿਆ ਮੁੰਡੇ ਨੂੰ ਦੋਨਾਂ ਨੇ ਉਹਦੀ ਮਾਂ ਨੇ ਜਿਹੜਾ ਪਿਓ ਮਾਂ ਨੇ ਉਹਦੇ ਪੋਤਰੇ ਨੇ ਕੀ ਇਲਜ਼ਾਮ ਲਗਾਇਆ ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ ਉਹ ਕੰਜਰੋਂ ਜਦੋਂ ਤੁਹਾਨੂੰ 2 ਮਹੀਨੇ ਘਰ ਅਚੜਾ ਕੇ ਜਾਂਦਾ ਸੀ ਉਹ ਤਾਂ ਤੁਸੀਂ ਆਪ ਉੱਤੇ ਚੜਾਉਂਦੇ ਸੀ ਉਹ ਬਾਹਰ ਗਿਆ ਅਸੀਂ ਪਹਿਲੇ ਬਾਹਰ ਗਿਆ ਇਹਨਾਂ ਨੂੰ 4 ਦਿਨ ਲੈ ਕੇ ਗਿਆ ਲੇ ਲੈ ਕੇ ਗਿਆ ਇਹਨਾਂ ਦੇ ਨਾਲ ਹੀ ਆ। ਮੇਰੀ ਜਗ੍ਹਾ ਤੇ ਗਿਆ। ਵਿਸ਼ਨੂ ਦੇਵੀ ਫਿਰ ਕਿ ਆਈ ਚਾਰ ਦਿਨ ਨਾਲ ਲੈ ਕੇ ਆਇਆ। ਹੁਣ ਵੱਟ ਤੋਂ ਕੀ ਕੀ ਕਹਿੰਦੇ ਪੈਣਾ ਕਿ ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ। ਕਿੱਥੇ ਨੂੰ ਪੈ ਗਿਆ ਗਿਆ ਘਰ ਦੇ ਆਪਣੇ ਘਰ ਦੇ ਆਪਣੇ ਕੋਠੇ ਦੇ ਉੱਤੇ। ਕੋਠੇ ਦੇ ਉੱਤੇ ਘਰਪਾਨਾ ਚੜਾਈਆਂ। ਹੁਣ ਤੁਸੀਂ ਕੀ ਮੰਗ ਕਰਦੇ ਹੋ? ਮੰਗਿਆ ਹੋਈ ਇਹਨਾਂ ਦਾ ਸਾਰੇ ਟੱਬਰ ਨੂੰ ਅੰਦਰ ਦੋ। ਉਹਦੇ ਟੱਬਰ ਨੂੰ ਅੰਦਰ ਦੋ। ਅਸੀਂ ਤੁਸੀਂ ਕਰ। ਅਹੀਂ ਮੰਗ। ਅਹੀਂ ਖੂਨ। ਜੀ ਕਿਹੜਾ ਕਿਹੜਾ ਇਲਾਕਾ ਦਾ। ਵੇਖੋ ਜੀ ਇਹ ਨੀਮੀਬਾਦੀ ਕਿਸ਼ਨਕੋਟ ਥਾਣਾ ਸਲਾਮਾਬਾਦ ਦਾ ਇਲਾਕਾ ਵਾ ਮੈਂ ਇੱਥੇ ਵਿੱਕੀ ਨਾਂ ਦੇ ਵਿਅਕਤੀ ਦਾ ਕਤਲ ਹੋਇਆ ਵਾ ਮੈਂ ਮੌਕੇ ਤੇ ਪਹੁੰਚਿਆ ਵਾ ਮੌਕੇ ਤੇ ਪਹੁੰਚ ਕੇ ਉਹਨਾਂ ਦੇ ਆਪਣੇ ਜਿਹੜੇ ਵਿਦਈ ਨੇ ਉਹਨਾਂ ਦੀ ਮਾਤਾ ਨਾਲ ਮੈਂ ਅਤੇ ਮਿਲ ਰਿਹਾ ਵਾ ਮਿਲ ਕੇ ਜਿਹੜਾ ਵਾ ਜੋ ਵੀ ਕਾਰਵਾਈ ਜਿਹੜੀ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਕੋਣ ਹੈ ਮੁੰਡੇ ਆਪਣਾ ਸਰ ਕੋਣ ਹੈ ਮੁੰਡੇ ਜਿਹੜੇ ਮਾਰ ਕੇ ਗਏ ਕੀ ਮਾਰ ਕੇ ਗਏ ਦੇਖੋ ਅਜੇ ਅਜੇ ਸਾਰਾ ਮਾਮਲਾ ਜਿਹੜਾ ਵਾ ਨਾ ਘਰਦਿਆਂ ਤੋਂ ਬਿਆਨ ਹਸਲ ਕਰਕੇ ਤੇ ਫਿਰ ਕਿਹੜਾ ਬੰਦੇ ਦਾ ਉਹ ਕਰਦੇ ਨੇ ਉਸ ਮੁਤਾਬਕ ਕਾਰਵਾਈ ਕੀਤੀ ਕੋਈ ਕੀ ਮਾਰਿਆ ਕੀ ਹੋ ਰੇ ਮੌਤ ਹੋ ਗਈ ਮੁੰਡੇ ਦੀ ਕਿੰਨੀ ਉਮਰ ਹੈ ਉਹ ਦੀ ਮੈਂ ਉਮਰ ਦੀ ਉਮਰ 38 ਸਾਲ ਆ ਉਹਦਾ ਕਤਲ ਕੀਤਾ ਗਿਆ ਅੱਗੇ ਤੋਂ ਹਾਲਾਤ ਵੇਖ ਕੇ ਚੈੱਕ ਕਰਕੇ ਤੁਹਾਨੂੰ ਸਾਰੇ ਸ਼ੇਅਰ ਪਤਾ ਲੱਗ ਗਿਆ ਕਿਸ ਹਥਿਆਰ ਦਾ ਵਾਰ ਹੋਇਆ ਗੋਲੀ ਚੱਲੀ ਹੈ ਜਾਂ ਕਿਸੇ ਦੇ ਨਹੀਂ ਕੋਈ ਕੋਈ ਗੋਲੀ ਨਹੀਂ ਚੱਲੀ ਤੇਜ਼ ਤਾਰ ਹਥਿਆਰ ਨਾਲ ਕਤਲ ਜਿਹੜਾ ਹੋਇਆ ਵਾ ਉਹਦੇ ਵਾਸਤੇ ਅਸੀਂ ਕਾਰਵਾਈ ਕਰ ਰਹੇ ਹਾਂ ਉਹਨਾਂ ਦੇ ਮਾਤਾ ਜੀ ਆ ਪਹੁੰਚ ਚੁੱਕੇ ਨੇ ਉਹਨਾਂ ਦੇ ਮਾਤਾ ਦੇ ਬਿਆਨਾਂ ਤੇ ਅਗਲੀ ਕਾਰਵਾਈ ਕੀਤੀ ਜਾਵੇ ਸਰ ਪਤਾ ਲੱਗਾ ਰਾਤ ਉਹ ਆਇਆ ਹੈ ਹਲੇ ਆਪਣੇ ਘਰੇ ਆਇਆ ਇਹਦੇ ਬਾਰੇ ਤੁਹਾਨੂੰ ਪਤਾ ਲੱਗਾ ਜੇ ਮੇਰੇ ਬਾਰੇ ਮੈਨੂੰ ਨਹੀਂ ਕੋਈ ਪਤਾ ਲੱਗਾ ਠੀਕ ਹੈ